ਉਹਨੂੰ ਰਿਸ਼ੀ ਨੂੰ ਉੱਥੇ ਬੁਲਾਉਣਾ ਚਾਹੀਦਾ, ਤੇ ਤੂੰ ਬੁਲਾਇਆ ਕਿਉਂ? ਹਾਏ।
ਜੀ ਹਾਂ, ਜਲੰਧਰ 'ਚ ਵੱਡੀ ਵਾਰਦਾਤ ਹੋਈ ਹੈ। ਇੱਥੋਂ ਦੇ ਭਾਰਗਵ ਕੈਂਪ ਇਲਾਕੇ 'ਚ ਦੇਰ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਕੁਝ ਨੌਜਵਾਨਾਂ ਨੇ ਤਿੰਨ ਲੋਕਾਂ ਤੇ ਹਮਲਾ ਕਰ ਦਿੱਤਾ, ਜਿਸ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਮੁਤਾਬਕ ਭਾਰਗਵ ਕੈਂਪ ਦਾ ਰਹਿਣ ਵਾਲਾ ਇੱਕ ਸ਼ਖਸ ਆਪਣੇ ਦੋ ਪੁੱਤਰਾਂ ਅਤੇ ਆਪਣੇ ਇੱਕ ਰਿਸ਼ਤੇਦਾਰ ਵਰੁਣ ਨਾਂ ਦੇ ਨੌਜਵਾਨ ਦੇ ਨਾਲ ਕਿਸੇ ਜਾਣਕਾਰ ਦੀ ਲੜਾਈ ਸੁਲਝਾਉਣ ਦੇ ਲਈ ਜਾ ਰਿਹਾ ਸੀ, ਪਰ ਉੱਥੇ ਪਹਿਲਾਂ ਤੋਂ ਘਾਤ ਲਈ ਬੈਠੇ ਮੁਲਜ਼ਮਾਂ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਨਾਲ ਕਈ ਵਾਰ ਕੀਤੇ ਗਏ, ਜਿਸ ਦੇ ਚਲਦਿਆਂ ਤੇਈ ਸਾਲਾ ਵਰੁਣ ਦੀ ਮੌਕੇ ਤੇ ਹੀ ਮੌਤ ਹੋ ਗਈ।
ਆਪਣੇ ਬੇਟੇ ਸੀਗੇ ਮੇਰੇ ਦੋ, ਇੱਕ ਮੇਰਾ ਸਾਲੇ ਦਾ ਬੇਟਾ ਸੀਗਾ, ਉਹ ਆਪਣੇ ਜਾਣਦੇ ਮੋਟਰਸਾਈਕਲ ਤੇ। ਪਹਿਲੇ ਥੋੜ੍ਹੀ ਦੇਰ, ਜਿੱਦਾਂ ਮਹੀਨੇ ਦੋ ਮਹੀਨੇ ਪਹਿਲੇ ਦੀ ਗੱਲ ਆ, ਮੋਟਰਸਾਈਕਲ ਵੱਜਾ ਇੱਕ ਦੂਜੇ ਦੇ, ਹਨਾ, ਚਲੋ ਗੱਲ ਖਤਮ ਹੋ ਗਈ ਹਨਾ। ਇਹਨਾਂ ਬੰਦਿਆਂ ਨਸ਼ਾ ਨੁਸ਼ਾ ਕਰਦੇ ਆ ਜੀ, ਜਿੱਦਾਂ ਚਿੱਟਾ ਚੁੱਟਾ ਪੀਂਦੇ ਆ, ਨਾਲੇ ਵੇਚਦੇ ਆ, ਹਨਾ।
ਆ ਫੜ ਲਿਓ ਫੋਨ, ਰਹਿਣ ਦੋ,
ਰਾਤ ਬੇਟੇ ਜਾਣਦੇ ਸੀ ਜਿੱਦਾਂ, ਤੇ ਨਾਲ ਸਾਲੇ ਦਾ ਬੇਟਾ ਆਹ ਦੇਖਾ ਦਿਖਾਈ ਹੋਈ ਜਾਣਾ, ਤੇ ਖੜੇ ਹੋ ਗਏ ਹਨਾ।
ਰਹਿਣ ਦੋ, ਰਹਿਣ ਦਿਓ।
ਇਹਨਾਂ ਕੋਈ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ, ਛੁਰੀਆਂ ਜਿਹੀਆਂ ਕੱਢੀਆਂ, ਤਿੰਨਾਂ ਦੇ ਮਾਰਨੀਆਂ ਚਾਲੂ ਕਰਤੀਆਂ।
ਉਧਰ ਪੁਲਿਸ ਨੇ ਵਾਰਦਾਤ ਤੋਂ ਬਾਅਦ ਫੌਰਨ ਮਾਮਲਾ ਦਰਜ ਕਰ ਦੋ ਮੁਲਜ਼ਮਾਂ ਨੂੰ ਕਾਬੂ ਵੀ ਕਰ ਲਿਆ। ਇਹ ਦੋਵੇਂ ਮੁਲਜ਼ਮ ਵੀ ਭਾਰਗਵ ਕੈਂਪ ਇਲਾਕੇ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਦਕਿ ਇਹਨਾਂ ਦਾ ਤੀਜਾ ਸਾਥੀ ਹਾਲੇ ਫਰਾਰ ਹੈ, ਜਿਸ ਦੀ ਪੁਲਿਸ ਭਾਲ ਕਰ ਰਹੀ ਹੈ।
ਨੇ ਜੀ, ਇੱਕ ਦਾ ਨਾਂ ਹੈਗਾ ਧਰੁਵ ਕੁਮਾਰ, ਪੁੱਤਰ ਤਰਸੇ ਪਰਸ਼ੋਤਮ ਲਾਲ, ਵਾਸੀ ਇੱਕ ਸੌ ਇਕੱਤੀ ਬਟਾ ਇੱਕ ਚੋਪੜਾ ਸਾਊਂਡ ਅ, ਦੀ ਦੁਕਾਨ ਦੇ ਕੋਲ, ਭਾਰਗੋ ਕੈਂਪ।
ਕਹਿੰਦੇ ਕੋਈ ਟਾਈਮ ਪਾਇਆ ਗਿਆ ਸੀ।
ਇੱਕ ਮਿੰਟ ਸ਼ਰਮਾ ਜੀ, ਇੱਕ ਮਿੰਟ।
ਦੂਜਾ ਦੋਸ਼ੀ ਦੂਜਾ ਦੋਸ਼ੀ ਹੈਗਾ ਜੀ ਸੁਨੀਲ ਕੁਮਾਰ ਉਰਫ ਭਿੰਡੀ, ਪੁੱਤਰ ਰਾਜਕੁਮਾਰ, ਵਾਸੀ ਮਕਾਨ ਨੰਬਰ ਬੱਤੀ ਬਿਆਲੀ, ਗਿਆਨਗਿਰੀ ਮੰਦਿਰ, ਚੱਪਲੀ ਚੌਂਕ, ਭਾਰਗੋ ਕੈਂਪ।
ਇਹ ਦੋਨੋਂ ਦੋਨੋਂ ਮੁੱਖ ਦੋਸ਼ੀ ਨੇ ਜਾਂ ਫਿਰ ਸਾਈਡ ਤੇ ਸੀ, ਇਹਨਾਂ ਕੋਈ ਹੋਰ ਰੋਲ ਸੀ?
ਸਰ, ਇਹ ਫੜ ਕਿੱਥੋਂ ਹੋਏ ਜੀ?
ਨਹੀਂ ਨਹੀਂ, ਮੁੱਖ ਦੋਸ਼ੀ ਨੇ ਜੀ ਦੋਨੋਂ ਇਹ ਬਿਲਕੁਲ।
ਇਹਨਾਂ ਨੇ ਖੁਦ ਮਾਰਿਆ?
ਹਰਿੰਦਰ ਜੀ, ਇਹ ਫੜ ਕਿੱਥੋਂ ਹੋਏ ਸਰ?
ਕਹਿੰਦੇ ਕਹਿੰਦੇ
ਫੜ ਕਿੱਥੋਂ ਹੋਏ ਆ?
ਇਹ ਭਾਰਗੋ ਕੈਂਪ ਦੇ ਏਰੀਏ ਜੀ।
ਕਹਿੰਦੇ ਕੋਈ
ਅੱਛਾ, ਰਾਤ ਹੀ ਫੜੇ ਗਏ ਸੀ
ਹਾਂਜੀ, ਨਹੀਂ, ਸਵੇਰ
ਕੋਈ ਸੀਸੀਟੀਵੀ ਵੀ
ਇਹਨਾਂ ਦਾ
ਤੜਕੇ ਤੁਹਾਨੂੰ ਦੱਸਿਆ ਪਹਿਲਾਂ ਜਿੱਦਾਂ।
ਲੱਗਾ ਸੀ ਮੌਕੇ ਤੇ?
ਜੀ।
ਹਾਂ,
ਇਹਨਾਂ ਦਾ
ਕੋਈ ਸੀਸੀਟੀਵੀ ਕੈਮਰਾ ਲੱਗਾ ਸੀ ਮੌਕੇ ਤੇ?
ਨਹੀਂ, ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਡੇ ਅਜੇ ਕੋਈ ਧਿਆਨ 'ਚ ਨਹੀਂ ਆਈ ਹੈਗੀ।
ਇਹਨਾਂ ਦਾ ਸਰ ਕੋਈ ਟਾਈਮ।
ਸੀਸੀਟੀਵੀ ਦੇ ਤਾਂ ਤੁਹਾਨੂੰ ਅਸੀਂ ਦ- ਦ- ਪ- ਪੁੱਛੀਏ ਨਾ ਇਹਨਾਂ ਨੂੰ ਵੀ ਜਦੋਂ ਪਤਾ ਵੀ ਫਲਾਣੇ ਬੰਦੇ ਨੇ ਬਾਈ ਨੇ ਮੁਕੱਦਮਾ ਦਰਜ ਆ ਔਰ ਇਹ ਬੰਦੇ ਜਿਹੜੇ ਇਹਨਾਂ ਨੇ ਮਾਰਿਆ ਸੀਗਾ, ਇਸ ਕਰਕੇ ਦੋਨਾਂ ਦੀ ਗ੍ਰਿਫਤਾਰੀ ਪੈ ਚੁੱਕੀ ਹੈ।
ਉਹਨਾਂ ਨੇ ਕੋਈ ਹੋਰ ਕਾਰਨ ਦੱਸਿਆ ਗ੍ਰਿਫਤਾਰੀ ਹੋਣ ਤੋਂ ਬਾਅਦ ਦੋਸ਼ੀਆਂ ਨੇ ਕੋਈ ਕਾਰਨ ਦੱਸਿਆ?
ਇਹ ਟੋਟਲ ਕਿੰਨੇ ਬੰਦੇ ਸੀਗੇ ਸਰ?
ਨਹੀਂ, ਅਜੇ ਤਾਂ ਇਹਦੇ ਇਹਨਾਂ ਨੂੰ ਅਜੇ ਗ੍ਰਿਫਤਾਰੀ ਪਾਈ ਹੈ ਜੀ। ਗ੍ਰਿਫਤਾਰੀ ਪਾਉਣ ਤੋਂ ਬਾਅਦ ਇਹਨਾਂ ਨੂੰ ਜਿਹੜੀ ਆ ਅਜੇ ਪੁੱਛਗਿੱਛ ਕਰਾਂਗੇ ਸਖਤੀ ਨਾਲ, ਰਿਮਾਂਡ ਲੈ ਕੇ। ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਹੈਗੀ ਆ ਉਹਦੇ ਵਿੱਚ ਅਜੇ ਕੋਈ
ਸਰ, ਕੋਈ ਰੰਗਦਾਰੀ ਦੀ ਵੀ?
ਜੀ ਹਾਂ, ਜੋ ਕਿਸੇ ਦਾ ਵਿਵਾਦ ਸੁਲਝਾਉਣ ਦੇ ਲਈ ਗਿਆ ਸੀ, ਉਹ ਆਪ ਵਾਰਦਾਤ ਦਾ ਸ਼ਿਕਾਰ ਹੋ ਗਿਆ, ਮਾਰਿਆ ਗਿਆ। ਦੱਸਿਆ ਜਾ ਰਿਹਾ ਕਿ ਵਰੁਣ ਆਪਣੇ ਮਾਪਿਆਂ ਦਾ ਕੱਲਾ-ਕੱਲਾ ਪੁੱਤ ਸੀ, ਜਿਸ ਦੇ ਪਰਿਵਾਰ ਦਾ ਹੁਣ ਰੋ-ਰੋ ਬੁਰਾ ਹਾਲ ਹੈ, ਜੋ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਪੁਲਿਸ ਤੀਜੇ ਮੁਲਜ਼ਮ ਦੀ ਭਾਲ 'ਚ ਜੁਟੀ ਹੋਈ ਹੈ। ਭਰੋਸਾ ਦਿੱਤਾ ਜਾ ਰਿਹਾ ਹੈ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC News.